ਸਿਕਾਲ ਮਾਰਨਿੰਗ एवरीवन ਕੀ ਹਾਲ ਹੈ ਠੀਕ ਠਾਕ ਹਾਂ ਲਧਿਆਣੇ ਦੀਆਂ ਸੜਕਾਂ ਤੇ ਲਧਿਆਣੇ ਦੇ ਪਾਰਕਾਂ ਦੇ ਵਿੱਚ ਘੁੰਮ ਰਿਹਾ ਹਾਂ ਹੁਣ ਜਾ ਰਹੇ ਹਾਂ ਔਰ ਬਾਬਾ ਜੀ ਦੀ ਬਹੁਤ ਬਹੁਤ ਵੱਡੀ ਕਿਰਪਾ ਹੈ ਅਸ਼ੀਰਵਾਦ ਹੈ ਹੋਰ ਸਨੋ ਕੀ ਹਾਲ ਹੈ ਤੁਹਾਡਾ ਸਾਰਿਆਂ ਦਾ ਮੈਨੂੰ ਪਿਆਰ ਕਰਨ ਵਾਲਿਆਂ ਦਾ ਠੀਕ ਠਾਕ ਹਾਂ ਸਭ ਤੰਦਰੁਸਤ ਹੋਵੋਗੇ ਆਸ ਕਰਦਾ ਹਾਂ ਔਰ ਪਤਾ ਨਹੀਂ ਮੈਨੂੰ ਯਾਦ ਕਰਦੇ ਹੋ ਕਿ ਨਹੀਂ ਕਰਦੇ ਬlesings ਦਿੰਦੇ ਰਹੋ ਕਿਉਂਕਿ ਤੁਹਾਡੀਆਂ ਬlesings ਦੇ ਨਾਲ ਹੀ ਇਹ ਜਿਹੜੀ ਜੰਗ ਹੈ ਇਹ ਫਤਿਹ ਹੋਣੀ ਹੈ ਬੜੀ ਫੈਸਲਾ ਕੁੰਤੇ ਨਰਾਇਕ ਲੜਾਈ ਹੈ ਲਧਿਆਣੇ ਦੇ ਲੋਕ ਬਹੁਤ ਪਿਆਰ ਕਰ ਰਹੇ ਨੇ ਨਾਲ ਹੀ ਨਾਲ ਮੈਂ ਆਪਣੇ ਗਿੱਦੜਬਾ ਵਾਲਿਆਂ ਨੂੰ तमाम ਲੋਕਾਂ ਨੂੰ ਵੀ ਮਿਸ ਕਰਦਾ ਹਾਂ ਔਰ ਆਸ ਕਰਦਾ ਕਿ ਤੁਹਾਡਿਆਂ ਸਾਰਿਆਂ ਦੀਆਂ ਅਸ਼ੀਰਵਾਦ ਮੇਰੇ ਨਾਲ ਹੀ ਹੈ 100 200 ਮੈਂ ਅੱਜ ਦਾ ਜਿਹੜਾ ਲਾਈਵ ਕਰ ਰਿਹਾ ਜ਼ਰਾ ਗੌਰ ਨਾਲ ਸੁਣਿਓ ਔਰ ਇਸ ਲਾਈਵ ਨੂੰ ਵੱਧ ਵੱਧ ਤੁਸੀਂ ਲੋਕਾਂ ਨੇ ਸ਼ੇਅਰ ਕਰਨਾ ਤਾਂ ਜੋ ਜਿੱਥੇ-ਜਿੱਥੇ ਕਾਂਗਰਸ ਨੂੰ ਪਿਆਰ ਕਰਨ ਵਾਲਾ ਔਰ ਰਾਜੀਵ ਰਿੰਗ ਨੂੰ ਪਿਆਰ ਕਰਨ ਵਾਲਾ ਵਿਅਕਤੀ ਬੈਠਾ ਹੈ ਇਹ ਜਿਹੜਾ ਲਾਈਵ ਹੈ ਉਸ ਹਰ ਵਿਅਕਤੀ ਤੱਕ ਪਹੁੰਚ ਜਾਵੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਲੁਧਿਆਣਾ ਦੇ ਅੰਦਰ ਅੱਜ ਮੇਰਾ ਕੱਲ 7-8 ਦਿਨ ਰਹਿ ਗਿਆ ਹੈ ਵੋਟਿੰਗ ਹੋਣੀ ਹੈ ਔਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਲੋਕ ਮੇਰੇ ਲਈ ਆਲਰੇਡੀ ਕੰਮ ਕਰ ਰਹੇ ਹੋ ਔਰ ਮੇਰੇ ਲਈ ਸਨੇਹ ਲਾ ਰਹੇ ਹੋ ਲੇਕਿਨ ਹੁਣ ਜਿਹੜਾ ਸਮਾਂ ਬੜਾ ਕ੍ਰੂਸ਼ੀਅਲ ਸਮਾਂ ਰਹਿ ਗਿਆ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਜਾਣੇ ਜਿੱਥੇ-ਜਿੱਥੇ ਕੋਈ ਪਿਆਰ ਕਰਨ ਵਾਲਾ ਬੈਠਾ ਸਾਥੀ ਹੈ ਆਪਦੇ ਰਿਸ਼ਤੇਦਾਰਾਂ ਨੂੰ ਟੈਲੀਫੋਨ ਕਰ ਦਿਓ ਆਪਦੇ ਦੋਸਤਾਂ ਮਿੱਤਰਾਂ ਨੂੰ ਟੈਲੀਫੋਨ ਕਰ ਦਿਓ ਆਪਦੇ ਜਾਣਕਾਰਾਂ ਨੂੰ ਟੈਲੀਫੋਨ ਕਰ ਦਿਓ ਜਿਹੜਾ ਮੈਨੂੰ ਪਿਆਰ ਕਰਦਾ ਕੋਈ ਅਮਰੀਕਾ 'ਚ ਬੈਠਾ ਕੋਈ ਕੈਨੇਡਾ 'ਚ ਬੈਠਾ ਕੋਈ ਆਸਟ੍ਰੇਲੀਆ ਨਿਊਜ਼ੀਲੈਂਡ ਇੰਗਲੈਂਡ ਜਿੱਥੇ ਵੀ ਵਰਲਡ ਦੇ ਕੋਨੇ 'ਚ ਪਿਆਰ ਕਰਨ ਵਾਲਾ ਬੈਠਾ ਇਹ ਹੁਣ ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਹਰ ਰੋਜ਼ 1 ਘੰਟਾ ਤੁਸੀਂ 24 ਘੰਟਿਆਂ 'ਚੋਂ ਰਾਜੀ ਵਿੜਿੰਗ ਨੂੰ ਦੇਣਾ ਹੈ ਤੇ ਆਸ-ਪਾਸੇ ਆਪਦੇ ਦੋਸਤਾਂ ਨਾਲ ਗੱਲਬਾਤ ਕਰਕੇ ਰਿਸ਼ਤੇਦਾਰਾਂ ਨੂੰ ਲੁਧਿਆਣੇ 'ਚ ਸਨੇਹਾ ਲਾਉਣਾ ਮੈਨੂੰ ਲੋਕ ਮਿਲਨੇ ਚਾਹੀਦੇ ਐ ਜਦੋਂ ਮੈਂ ਮਹੱਲਿਆ 'ਚ ਜਾਵਾਂ ਤੇ ਲੋਕ ਕਹਿੰਨ ਟੈਲੀਫੋਨ ਆ ਗਿਆ ਕਾਫੀ ਜਿਹੜੇ ਲੋਕ ਨੇ ਉਹ ਮੈਨੂੰ ਇਸ ਸਰਪੰਨੀ ਜਗ੍ਹਾ ਤੋਂ ਸਾਨੂੰ ਟੈਲੀਫੋਨ ਆ ਗਿਆ ਤੁਹਾਡੇ ਵਾਸਤੇ ਮੌੜਾਂ ਤੋਂ ਆ ਗਿਆ ਜੀ ਬਠਿੰਡੇ ਤੋਂ ਆ ਗਿਆ ਫਰੀਦਕੋਟ ਤੋਂ ਆ ਗਿਆ ਮੁਕਸਰ ਤੋਂ ਆ ਗਿਆ ਗਿੱਦੜਵੀ ਤੋਂ ਆ ਗਿਆ ਪੁੱਚੋ ਮੰਡੀ ਤੋਂ ਆ ਗਿਆ ਮਾਨਸਾ ਤੋਂ ਆ ਗਿਆ ਸੋ ਇਸ ਤਰ੍ਹਾਂ ਦਾ ਚੰਗਾ ਮਾਹੌਲ ਜਿਹੜਾ ਲੁਧਿਆਣਾ ਦੇ ਅੰਦਰ ਬਣਿਆ ਹੋਇਆ ਔਰ ਮੇਰੀ ਬੇਨਤੀ ਹੈ ਤੁਹਾਨੂੰ ਕਿ ਆਪਦੇ ਭਰਾ ਨੂੰ ਆਪਦੇ ਸੁਪੁੱਤਰ ਨੂੰ 1 ਘੰਟਾ ਰੋਜ਼ਾਨਾ ਦਾ ਜਾਣੀ ਕੀ 60 ਮਿੰਟ ਮੈਨੂੰ ਤੁਹਾਡੇ ਚਾਹੀਦੇ ਐ ਔਰ 60 ਮਿੰਟਾਂ ਦੇ ਵਿੱਚ ਤੁਸੀਂ ਲੋਕਾਂ ਨੇ ਕੋਸ਼ਿਸ਼ ਕਰਕੇ 10 ਤੋਂ 15 ਟੈਲੀਫੋਨ ਕਰਨੇ ਹਨ ਜੇ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਤਾਂ ਕਿਸੇ ਤੁਹਾਡੇ ਦੋਸਤ ਦਾ ਰਿਸ਼ਤੇਦਾਰ ਹੋਊਗਾ ਜੇ ਆਇਆ ਨਹੀਂ ਜਾਂਦਾ ਤਾਂ ਟੈਲੀਫੋਨ ਤੇ ਨਹੀਂ ਆ ਕੇ ਇੱਕ ਦਿਨ ਲਾ ਵੀ ਸਕਦੇ ਹੋ ਸੋ ਆਸ ਕਰਦਾ ਕਿ ਕਿਉਂਕਿ ਤੁਹਾਡੇ ਟੈਲੀਫੋਨ ਕਰਨ ਦੇ ਨਾਲ ਤੁਹਾਡੇ ਇਸ ਰਿਸ਼ਤੇਦਾਰਾਂ ਨੂੰ ਪਾਲਣ ਦੇ ਨਾਲ ਆਪਾਂ ਨੂੰ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਹੋ ਸਕਦੀ ਹੈ ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਲੋਕ ਅੱਜ ਮੇਰਾ ਲਾਈਵ ਸੁਣ ਤੋਂ ਬਾਅਦ ਇੱਕ ਕੰਮ ਆਪਦਾ ਵਢ ਦੇਵੋਗੇ ਸੋ ਇਸ ਮੇਰੇ ਲਾਈਵ ਨੂੰ ਸਬਸਕ੍ਰਾਈਬ ਕਰਿਓ ਇਸ ਮੇਰੇ ਲਾਈਵ ਨੂੰ ਵੱਧ ਵੱਧ ਸ਼ੇਅਰ ਕਰਿਓ ਕਾ ਜੋ ਆਪਣੀ ਅਖੀਰਲੀ ਖੜੀ ਤੱਕ ਇਹ ਜਿਹੜਾ ਲਾਈਵ ਹੈ ਇਹ ਪਹੁੰਚੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਮਿਹਰਬਾਨੀ ਜਿਉਂਦੇ ਵਾਸਤੇ ਰੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਮਿਲਦੇ ਆ ਫਿਰ ਦੋ ਤਰੀਕ ਤੋਂ ਇੱਕ ਤਰੀਕ ਤੋਂ ਬਾਅਦ ਜੈ ਹਿੰਦ